ਪੰਜ ਓਵਰ ਹੈ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਹੁਣ ਪੂਰੇ ਆ, ਪੰਜ ਓਵਰ ਕਿੱਥੇ ਨਾ?
ਸਾਡੇ ਪਿੰਡ ਕ੍ਰਿਕਟ ਦਾ ਟੂਰਨਾਮੈਂਟ ਚੱਲ ਰਿਹਾ, 5 ਓਵਰਾਂ ਦਾ ਮੈਚ ਹੈ, ਸਟਾਰਟ ਹੋ ਚੁੱਕਿਆ ਹੈ।
ਬਾਈ ਜੀ, ਪੰਜ ਬਾਲ ਨੋਟ ਕਰਿਓ।
ਤੁਹਾਨੂੰ ਦਿਖਾਉਂਦੇ ਆ ਕ੍ਰਿਕਟ ਦਾ ਮੈਚ। ਲਓ ਜੀ।
ਜਲਦੀ ਨਾਲ ਮੈਚ ਜਿਹੜਾ ਸ਼ੁਰੂ ਕਰੋ ਨਾ, ਸਮਾਂ ਵੇਖੋ ਅੰਡਰ ਵਾਲਿਓ। ਅੰਪਾਇਰ ਚਲੇ ਜਾਓ ਜੀ, ਜੇਤੂ ਟੀਮ ਦੇ ਅੰਪਾਇਰ ਜਿਹੜੇ ਚਲੇ ਜਾ। ਲਓ ਸਾਹਮਣੇ ਇਧਰਲੇ ਪਾਸੇ ਕਹਿੰਦੇ ਮੁਕਾਬਲੇ ਦੀ ਸ਼ੁਰੂਆਤ ਜਿਹੜੀ ਉਹ ਖੇਡ ਗਰਾਊਂਡ ਦੇ ਵਿੱਚ ਕਹਿੰਦੇ ਹੋਣ ਲੱਗੀ ਹੈ। ਵੀਰ ਬੜੇ ਪਹਿਲਾਂ ਪੂਰੇ ਕਰਨੇ ਸੀਗੇ, ਹੁਣ ਤਾਂ ਔਖਾ ਯਾਰ, ਹੁਣ ਜਿੰਨੇ ਖੜੇ ਹੋ ਖੜੋ ਮੇਰਾ ਵੀਰ। ਪਹਿਲਾਂ ਸਮਾਂ ਬਹੁਤ ਲੈ ਗਿਆ ਮੈਚ ਆਪਣਾ। ਇਧਰਲੇ ਪਾਸੇ ਕਹਿੰਦੇ ਮੁਕਾਬਲੇ ਦੀ ਸ਼ੁਰੂਆਤ ਹੋਣ ਲੱਗੀ। ਲੱਖੇਵਾਲ ਪਿੰਡ ਦੇ ਮੁੰਡੇ ਇਧਰਲੇ ਪਾਸੇ ਕਹਿੰਦੇ ਬਾਲ ਤੇ ਚਲੇ ਗਏ ਆ। ਵਿਸ਼ਨੂੰ ਨੂੰ ਕਹਿੰਦੇ AK-47 ਦੇ ਖਿਤਾਬ ਦਿੱਤੇ ਗਏ। ਉਹ ਮੁੰਡਾ ਕਹਿੰਦੇ ਕ੍ਰਿਕਟ ਦਾ ਸੁਪਰਸਟਾਰ ਖਿਡਾਰੀ ਹੋਇਆ ਹੈ। ਤੇ ਬਿਗਲ ਵੱਜਿਆ, ਕੂਚ ਦਾ ਹੁਕਮ ਹੋਇਆ ਤੇ ਚੜ੍ਹੇ ਸੂਰਮੇ ਮਰਦ ਦਲੇਰ ਮੀਆਂ, ਨਿਕਲੇ ਪੁੱਤ ਸਰਦਾਰਾਂ ਦੇ ਸ਼ੈਲ ਬਾਂਕੇ, ਜਿਵੇਂ ਬੇਲੋਂ ਨਿਕਲਦਾ ਸ਼ੇਰ ਮੀਆਂ, ਚੌੜੇ ਜੁੱਸੇ ਪਸੀਨਿਆਂ ਨਾਲ ਭਿੱਜ ਗਏ, ਤਖ਼ਤ ਵਰਨੀਆਂ ਮਰਦ ਦਲੇਰ ਮੀਆਂ। ਇਧਰਲੇ ਪਾਸੇ ਕਹਿੰਦੇ ਸ਼ੁਰੂਆਤ ਹੋਈ ਹੈ। ਸਟ੍ਰਾਈਕ ਤੇ ਮੁੰਡਾ ਰੀਤ ਹੈ। ਇਹਦੇ ਫਾਦਰ ਸਾਹਿਬ ਨੇ ਕਹਿੰਦੇ ਬਹੁਤ ਤਕੜੀ ਕ੍ਰਿਕਟ ਖੇਡੀ ਗੁਰੂ ਕਾਸ਼ੀ ਕਾਲਜ ਤਲਵੰਡੀ ਦੇ ਲਈ। ਇਹ ਕਹਿੰਦੇ ਕੁਲਦੀਪ ਸਿੰਘ ਲੋਟੀ ਦਾ ਕਹਿੰਦੇ ਪੁੱਤਰ ਹੈ ਨੌਜਵਾਨ। ਇਹ ਮਲਕਾਣੇ ਵਾਲਾ ਕਹਿੰਦੇ ਰੀਤ ਹੈ। ਇਧਰਲੇ ਪਾਸੇ ਰਨ ਕਹਿੰਦੇ 4 ਆਪਣੀ ਟੀਮ ਦੇ ਲਈ ਕਹਿੰਦੇ ਜੋੜਦਾ ਆਇਆ ਹੈ। ਮਲਕਾਣੇ ਦੇ ਕਹਿੰਦੇ ਭਿੰਦਰ ਦਾ ਨਾਂ ਰਿਹਾ ਹੈ। ਮਲਕਾਣੇ ਦੇ ਕਹਿੰਦੇ ਮੇਰੇ ਮਿੱਤਰੋ ਮਣੀ ਵਰਗੇ, ਮਲਕਾਣੇ ਦੇ ਰਾਜੇ ਵਰਗੇ, ਮਲਕਾਣੇ ਦੇ ਰਣਜੀਤ ਵਰਗੇ, ਮਲਕਾਣੇ ਦੇ ਕਹਿੰਦੇ ਗੁਰਤੇਜ ਵਰਗੇ, ਮਲਕਾਣੇ ਦੇ ਅੰਗਰੇਜ਼ ਵਰਗੇ ਕਹਿੰਦੇ ਵੱਡੇ ਮੱਲ ਪੈਦਾ ਕਰਨ ਵਾਲੀ ਧਰਤੀ ਤੋਂ ਮੁੰਡੇ ਕਹਿੰਦੇ ਚੱਲ ਕੇ ਆਏ ਆ। ਅੱਜ ਕੱਲ੍ਹ ਕਹਿੰਦੇ ਹਰਪ੍ਰੀਤ ਕੀੜੇ ਦਾ ਕਹਿੰਦੇ ਨਾਂ ਪੰਜਾਬ ਦੇ ਕਹਿੰਦੇ ਵੱਡੇ ਗੇਪਿਆਂ ਕੱਪਾਂ ਤੇ ਜਿਹੜਾ ਕਹਿੰਦੇ ਚਰਚਾ ਦੇ ਵਿੱਚ ਰਹਿੰਦਾ ਹੈ। ਇਹ ਮੁੰਡੇ ਕਹਿੰਦੇ ਉਹਦੇ ਪਿੰਡੋਂ ਆਏ ਚੱਲ ਕੇ। ਲਓ ਸਾਹਮਣੇ ਇਧਰਲੇ ਪਾਸੇ ਕਹਿੰਦੇ ਬਾਲ ਪਾਉਂਦੇ ਨੇ ਨੌਜਵਾਨ ਜਿਹੜਾ ਕਹਿੰਦੇ ਤਿਆਰ ਹੈ। ਲੱਖੇ ਵਾਲੀਏ ਕਹਿੰਦੇ ਚੋਬਰ ਦੀਆਂ ਬਾਲਾਂ ਜਿਹੜੀਆਂ ਕਹਿੰਦੇ ਮੈਦਾਨ ਵਿੱਚ ਪੈ ਰਹੀਆਂ ਖੇਡ ਦੇ ਕਹਿੰਦੇ ਮੈਦਾਨ ਵਿੱਚ। ਆਹ ਟੀਮ ਮਲਕਾਣੇ ਪਿੰਡ ਦੀ ਹੈ, ਜਿੱਥੇ ਸੱਪਾਂ ਦੇ ਡੰਗੇ ਦਾ ਜਿਹੜਾ ਕਹਿੰਦੇ ਇਲਾਜ ਹੁੰਦਾ ਹੈ। ਇਹ ਮੁੰਡੇ ਕਹਿੰਦੇ ਉੱਥੋਂ ਚੱਲ ਕੇ ਆਏ ਹੈ। ਵੀ ਪਰਮ ਸਹਿਜੜੇ ਸੰਭਲ ਸੰਭਲ ਕੇ ਤੁਰਿਆ ਕਰ, ਤਿਲਕ ਗਿਆ ਜੇ ਮਿੱਤਰਾ ਫਿਰ ਖੈਰ ਨਹੀਂ। ਬੰਦਿਆਂ ਕੋਲੋਂ ਬਚ ਲੈ ਜਿੰਨਾ ਬਚ ਹੁੰਦਾ। ਸੱਪਾਂ ਦੇ ਵਿੱਚ ਅੱਜ ਕੱਲ੍ਹ ਓਨਾ ਜ਼ਹਿਰ ਨਹੀਂ। ਸੱਪਾਂ ਦੇ ਡੰਗੇ ਦਾ ਇਲਾਜ ਤੇ ਬਡਰੁੱਖਾਂ ਵੀ ਹੈ, ਸੱਪਾਂ ਦੇ ਡੰਗੇ ਦਾ ਇਲਾਜ ਤੇ ਮਲਕਾਣੇ ਵੀ ਹੈ, ਪਰ ਜਿਹੜੀ ਜ਼ਹਿਰ ਬੰਦਿਆਂ 'ਚ ਭਰੀ ਆ ਨਾ ਤੇ ਜਿਹੜਾ ਬੰਦੇ ਨਾਲ ਡੰਗਿਆ ਜਾਂਦਾ ਹੈ ਤੇ ਉਹ ਰਾਸ ਨਹੀਂ ਆਉਂਦਾ ਹੈ। ਅੱਜ ਕੱਲ੍ਹ ਬੰਦਿਆਂ ਦੇ ਵਿੱਚ ਸੱਪਾਂ ਨਾਲੋਂ ਜਿਹੜੀ ਉਹ ਵੱਧ ਜ਼ਹਿਰ ਹੈ। ਫਿਰ ਇਧਰਲੇ ਪਾਸੇ ਕਹਿੰਦੇ ਰੀਤ ਮੁੰਡਾ ਮਲਕਾਣੇ ਵਾਲਾ ਹੈ, ਰਨ ਕਹਿੰਦੇ ਆਪਣੀ ਟੀਮ ਦੇ ਲਈ ਤਿਆਰ, ਖੇਡ ਦੇ ਮੈਦਾਨ ਵਿੱਚ ਕਹਿੰਦੇ ਜੋੜਦਾ ਆਇਆ ਹੈ। ਇਹ ਕਹਿੰਦੇ ਸੁਪਰਸਟਾਰ ਖਿਡਾਰੀ ਹੈ, ਸਾਡੀ ਕੌਸਕੋ ਦੀ ਖੇਡਦਾ।
ਮਲਕਾਣੇ ਦੀ ਟੀਮ ਦਾ ਮੁੰਡਾ ਹੈ 01, ਰੀਤ 01, ਜਿਹਨੇ ਵਧੀਆ ਸ਼ਾਟ ਲਾਏ ਆ। ਤੇ ਮੁੰਡਾ ਉਧਰ ਅਨਮੋਲ 77 ਬਹੁਤ ਫਾਸਟ ਬੋਲਰ ਹੈ। ਅੱਛੀ ਤਰ੍ਹਾਂ ਖੇਡ ਰਹੇ ਹੈ ਬੱਚੇ। Good, good, very good, very good, good bowling, good fielding, ਅੱਛੀ ਬੋਲਿੰਗ। ਬਹੁਤ ਫਾਸਟ ਬੋਲਰ ਹੈ ਮੁੰਡਾ 77 ਮਲਕਾਣੇ ਦਾ। ਓ ਸ਼ਿਟ। ये बहुत बढ़िया बॉलिंग,
ਬਾਈ ਜੀ ਜੰਡੀਆਂ ਦੇ ਪੱਕਾ ਸੀਟਾਂ ਇਹ ਟੀਮ ਆ ਗਈ ਨੇ, toss ਕਰਨਾ ਮੇਰੀ ਬੇਨਤੀ ਆ ਟੀਮਾਂ ਨੂੰ।
ਬਹੁਤ ਵਧੀਆ bowling, very good shot, good shot,
ਇਧਰਲੇ ਪਾਸੇ ਕਰੇ ਵਾਲ ਫੇਰ ਟਿਕਾਣੇ ਦੀ ਜਿਹੜੀ ਕਰੇ ਨੌਜਵਾਨ ਨੇ ਭਾਰਤੀ ਹੈ। ਉਧਰਲੇ ਪਾਸੇ ਸੁੱਖ ਵਰਗੇ ਮੁੰਡੇ ਬੱਬੂ ਹੋਣੀ, ਬੱਗੀ ਵਰਗੇ, ਨਾਲ ਸੇਵਕ ਕੋਠਿਆਂ ਵਾਲਾ ਹੈ ਤੇ ਨਾਲ ਉਧਰਲੇ ਪਾਸੇ ਬਹੁਤ ਵੱਡਾ ਧੰਨਵਾਦ ਆਕਾਸ਼ ਫੌਜੀ ਵਰਗੇ, ਨਾਲ ਉਧਰਲੇ ਪਾਸੇ ਜੀਵਨ ਸਿੰਘ ਸਪੋਰਟਸ ਕਲੱਬ, ਨਾਲ ਬਾਬਾ ਦੀਪ ਸਿੰਘ ਜੀ ਸਪੋਰਟਸ ਕਲੱਬ ਵਾਲੇ ਵੀਰ ਨੇ ਜਿਨ੍ਹਾਂ ਨੇ ਬਹੁਤ ਵੱਡੇ ਯੋਗਦਾਨ ਅੱਜ ਦੇ ਕਰੇ ਵੱਡੇ ਮੇਲੇ ਕਰੇ ਪੂਰੇ ਕੀਤੇ ਹੈ। ਕਰਨ ਵੀ ਪੁੱਜ ਗਿਆ ਵੱਲਰ ਖਾਂ ਵਾਲਾ ਹੈ ਤੇ ਖੇਡੂ ਕਰੇ ਪ੍ਰਬੰਧਕ Committee ਦੇ ਲਈ ਬੱਲਾਂ ਲੱਗਣਗੀਆਂ ਕਰੇ ਟਿਕਾਣੇ।
good shot.
ਫਿਰ ਇਧਰਲੇ ਪਾਸੇ ਰਨ ਕਹਿੰਦੇ ਸ਼ੇਰ ਉੜਤੇ ਹੈ ਨੌਜਵਾਨ ਨੇ ਖੇਡ ਦੇ ਮੈਦਾਨ ਦੇ ਵਿੱਚ।
Sixer ਲਾ ਦਿੱਤਾ ਮੁੰਡੇ ਨੇ, ਛੱਕਾ। ਬਹੁਤ ਅੱਛਾ ਖੇਡ ਰਿਹਾ ਮੁੰਡਾ। ਮਲਕਾਣੇ ਦੀ ਟੀਮ ਅੱਛੀ ਖੇਡ ਰਹੀ ਹੈ।
22 ਹੋ ਗਏ। ਬਾਲਰ ਨੇਮ ਕੀ ਜਿਹੜਾ ਓਵਰ ਕਰੂਗਾ ਬਾਈ?
22 ਸਕੋਰ ਹੋ ਚੁੱਕੇ ਹੈ। 5
ਕੀ ਨਾਮ ਬਾਲਰ ਦਾ ਬਾਈ?
5 ਓਵਰ ਦਾ ਮੈਚ ਹੈ, 5 ਓਵਰ ਦਾ, 5 ਓਵਰਾਂ ਦਾ ਮੈਚ ਹੈ ਦੋਸਤੋ। 5 ओवर का मैच है ये, 5 ओवर का ये मैच है। अभी बैटिंग पे है अर्श 70। अच्छा मैच चल रहा है। 22 स्कोर हो चुके हैं, 22 स्कोर हो चुके हैं।
ਓਵਰ ਕਰਤੇ, 4 ਓਵਰ ਕੀਤੇ ਆ।
5 ओवर है भाई, 5 ओवर है, 5 ओवर।
ਓਵਰ ਹੀ ਆ ਬਾਈ, ਦੋ ਦਾ ਹੀ ਹੋਊਗਾ।
5 ओवर का मैच है, 5 ओवर का। 22 स्कोर है, 5 ओवर का मैच है दोस्तों।
ਲਿੰਕ ਲੱਗ ਜਾਂਦਾ ਬਾਈ, ਜਿਵੇਂ ਆਹ ਵਿੱਚ ਚੱਲੀ ਜਾਂਦਾ, ਇਹ 'ਚ ਕਰੂੰਗਾ ਅਕਾਊਂਟ, ਉਹ 'ਚ ਲੱਗ ਜਾਂਦਾ ਲਿੰਕ ਹੋਇਆ, ਲੱਗ ਜਾਂਦਾ।
ਬਾਈ, ਦੋ ਫਿਲਟਰ ਆ ਯਾਰ, ਦੋ ਫਿਲਟਰ।
200 ਰੁਪਏ ਦਾ ਕੱਲਾ ਜਿਹੜਾ ਸਕੋਰ ਬੋਰਡ ਦੀ ਬਹੁਤ।
ਕੋਈ ਗੱਲ ਨਹੀਂ, ਆ ਜਾਓ, ਆਜੋ।
ਓ ਫਾਸਟ ਬਾਲ।
ਲਓ ਸਾਹਮਣੇ ਇਧਰਲੇ ਪਾਸੇ ਆ ਮੁੰਡੇ ਦਾ ਕਹਿੰਦੇ ਜੱਜਲ ਪਿੰਡ ਹੈ। ਇਹ ਕਹਿੰਦੇ ਮਹਿਕੀ ਆ ਨੌਜਵਾਨ ਜੱਜਲ ਦੀ ਧਰਤੀ ਦਾ ਹੈ। ਖੇਡ ਦੇ ਮੈਦਾਨ ਵਿੱਚ 19 ਤੇ 20 ਤਰੀਕ ਨੇ ਕਹਿੰਦੇ ਸੱਦਿਆ ਜੱਜਲ ਦੇ ਵਿੱਚ। 2 ਦਿਨ ਦਾ ਮੇਲਾ ਤੇ ਰੈਕੋਰਡ ਤੋੜ ਮੇਲਾ ਜਿਹੜਾ ਕਹਿੰਦੇ ਧਰਤੀ ਤੇ ਖੇਡਿਆ ਜਾਣਾ ਹੈ। ਇੱਕ ਬਾਹਰੋਂ ਦੇ ਵਿੱਚ ਕਹਿੰਦੇ ਰੌਣਕ ਜਿਹੜੀ ਕਹਿੰਦੇ ਵੱਡੀ ਹੋਣੀ ਹੈ, ਟੌਪ ਦੀਆਂ 32 ਖੇਡਣਗੀਆਂ ਤੇ ਗੱਲ ਕਹਿੰਦੇ ਲੱਗੂਗੀ ਟਿਕਾਣੇ। ਖੇਡ ਦੇ ਕਹਿੰਦੇ ਮੈਦਾਨ ਵਿੱਚ ਬਾਲ ਪਾਉਣ ਦੇ ਲਈ ਕਹਿੰਦੇ ਗੱਭਰੂ ਜਿਹੜਾ ਕਹਿੰਦੇ ਤਿਆਰ ਬਰ ਤਿਆਰ ਆ ਮੇਰੇ ਮਿੱਤਰੋ, ਵੀ ਦੁਸ਼ਮਣ ਦੀ ਥਾਲੀ ਵਿੱਚ ਕਦੇ ਵੀ ਖਾਣਾ ਖਾਈਏ ਨਾ, ਯਾਰ ਗੱਦਾਰ ਦੇ ਨਾਲ ਕਦੇ ਵੀ ਯਾਰੀ ਲਾਈਏ ਨਾ, ਸੜਦੀ ਨਹੀਂ ਸੱਪ ਜ਼ਹਿਰ ਦੀ ਤੇ ਬੰਦਾ ਮਾਰ ਮੁਕਾਉਂਦੀ ਹੈ। ਪੈਂਦੇ ਨੇ ਸਿਰ ਪਟਾਕੇ ਜਦੋਂ ਜਵਾਨੀ ਆਉਂਦੀ ਹੈ। ਜਵਾਨੀ ਦੇ ਜ਼ੋਰ ਦੀਆਂ ਗੱਲਾਂ ਹੈ। ਨਹੀਂ ਵੀਰੇ, ਜੋ ਫੈਸਲਾ ਕਰਨਾ ਜਲਦੀ ਕਰੋ।
ਮੌੜ ਮੰਡੀ ਦੇ ਕੋਲ ਬਲੇਜ਼ ਬੁਰਜ ਦੇ ਵਿੱਚ ਹੋ ਰਿਹਾ ਹੈ ਕ੍ਰਿਕਟ ਮੈਚ ਦੋਸਤੋ।
ਇਦਾਂ ਦੇ ਵਕਤ ਜ਼ਿਆਦਾ ਲੱਗ ਜਾਣਾ ਹੈ।
ਬਹੁਤ ਅੱਛਾ ਮੈਚ ਚੱਲ ਰਿਹਾ ਹੈ। 3 ਦਿਨ ਚੱਲਣਾ ਹੈ ਮੈਚ।
ਕੀ ਫੈਸਲਾ ਜੀ? ਓਕੇ ਜੀ, ਐਵਰੀਥਿੰਗ is all right, ਸਭ ਕੁਝ ਠੀਕ ਠਾਕ ਹੈ।
ਅੱਜ ਅੱਜ ਵਿਚਾਲੜਾ ਦਿਨ ਹੈ। ਕੱਲ ਸਟਾਰਟ ਹੋਇਆ, ਅੱਜ ਵਿਚਾਲੜਾ ਦਿਨ ਹੈ, ਕੱਲ ਨੂੰ 3 ਦਿਨ ਦਾ ਮੈਚ ਹੈ ਦੋਸਤੋ।
ਸਕੋਰ ਬੋਲੀ ਕਿੰਨਾ ਆ ਗਿਆ? 23 ਸਕੋਰ ਜਿਹੜੇ ਕਰੇ ਹੁਣ ਤੱਕ ਬਣ ਚੁੱਕੇ ਹੈ। ਸ਼ੇਰਾ ਮਾਨ ਜੀ ਪੁੱਜ ਗਏ ਨੇ ਸਾਡੇ, ਬਹੁਤ ਵੱਡਾ ਕਰੇ ਧੰਨਵਾਦ।
ਓ ਵੈਰੀ ਗੁੱਡ ਸ਼ਾਟ।
ਪਹਿਲੀਆਂ ਚ ਇਸ ਇਲਾਕੇ ਲਈ ਕਰੇ ਕਬੱਡੀ ਦੇ ਬੋਲ ਬੋਲੇ ਹੈ, ਅੱਜ ਵੀ ਬਰਕਰਾਰ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਲੇਲੇ ਵਾਲੇ ਦੇ ਵਿੱਚ ਜਦੋਂ 2026 ਚ ਕਬੱਡੀ ਕੱਪ ਹੋਇਆ ਤੇ ਇੱਕ ਵਧੀਆ ਨਸਲ ਦਾ ਘੋੜਾ ਦੇ ਕੇ ਸਾਡੇ ਸ਼ੇਰੇ ਮਾਨ ਬਾਈ ਦਾ ਜਿਹੜਾ ਵੱਡਾ ਸਨਮਾਨ ਹੋਣਾ ਹੈ। ਮੁਬਾਰਕਬਾਦ ਆ ਸਾਡੇ ਭਰਾ ਨੂੰ, ਵੱਡਾ ਵੀਰ ਆ ਸਾਡਾ, ਉਹ ਵੀ ਕਰੇ ਵਿਸ਼ੇਸ਼ ਤੌਰ ਤੇ ਕਰੇ ਪੁੱਜ ਗਿਆ ਹੈ। ਲੈ ਵੀਰੇ, ਦਾ ਟਾਈਮ ਲੱਗ ਜਾਊਗਾ ਸੋਹਣਿਆ, ਚਲਾ ਕੇ ਰੱਖ ਮੈਚ ਨੂੰ ਵੀਰ ਬਣ ਕੇ, ਥੋੜੇ ਥੋੜੇ ਨਾਲ ਸਮਾਂ ਬਹੁਤ ਜ਼ਿਆਦਾ ਲੱਗ ਜਾਣਾ ਹੈ। ਇਧਰਲੇ ਪਾਸੇ ਕਰੇ ਬਹੁਤ ਵੱਡਾ ਸਤਿਕਾਰ ਸਾਡੇ ਵੀਰ ਦਾ ਜਿਹੜਾ ਕਰੇ ਕੀਤਾ ਜਾ ਰਿਹਾ। ਸ਼ੇਰਾ ਮਾਨ ਇਹਨਾਂ ਪਿੰਡਾਂ ਦਾ ਮਾਣ ਹੈ। ਇਧਰਲੇ ਪਾਸੇ ਕਰੇ ਬਾਲ ਪਾਉਣ ਦੇ ਲਈ ਮੁੰਡਾ ਕਰੇ ਜੱਜਲ ਦੀ ਧਰਤੀ ਦਾ ਹੈ। ਪਹਿਲੀਆਂ ਚ ਮੰਗੂ ਸਟਾਰ ਖੇਡਿਆ ਹੈ, ਉਦੋਂ ਸਤਵੰਤ ਵਰਗੇ ਖੇਡੇ ਤੇ ਮੋਟੇ ਦਾ ਕਿਹੜੇ ਜ਼ਿਕਰ ਰਿਹਾ ਹੈ, ਜਦੋਂ ਚੱਠੇ ਲਈ ਕਿਹੜੇ ਪੰਜਾਬ ਦੇ ਵੱਡੇ ਮੇਲੇ ਪਹਿਲੀਆਂ ਚ ਖੇਡੇ ਹੈ। ਗੱਲਾਂ ਹੋਈਆਂ ਕਿਹੜੇ ਮੋਟੇ ਜੱਜਲ ਦੀਆਂ, ਉਦੋਂ ਬਾਅਦ ਕਿਹੜੇ ਲੱਭੂ ਜੱਜਲ ਦੇ ਚਰਚੇ, ਬਿੱਲੇ ਵਰਗੇ ਕਹਿੰਦੇ Raju ਅਰੋੜੇ ਵਰਗੇ ਵੱਡੇ ਵੱਲ ਪੈਰਾ ਕਰਨ ਵਾਲੀ ਧਰਤੀ ਹੈ।
Single run. ਲਓ ਜੀ, ਰੀਤ 01 ਫੇਰ ਆ ਗਿਆ ਬੈਟਿੰਗ ਤੇ।
ਇਹ ਮੁੰਡਾ ਕਿਹੜੇ ਇਧਰਲੇ ਪਾਸੇ ਖੇਡ ਦੇ ਮੈਦਾਨ ਵਿੱਚ ਉਹਦੇ ਪਿੰਡੋਂ ਚੱਲ ਕੇ ਆਇਆ ਹੈ।
ਮਲਕਾਣਿਆਂ ਦੀ ਟੀਮ ਖੇਡ ਰਹੀ ਹੈ
ਪਰ ਚਾਚਾ ਕਹਿੰਦਾ ਵੀ 20 ਨੂੰ ਰਿਕਾਰਡ ਤੋੜ ਦਿਆਂਗੇ, ਪਿੰਡ ਆਪਣੇ ਵੱਡਾ ਮੇਲਾ ਕਰਾਉਣਾ ਹੈ। ਪੈਂਦੀ ਹੋਈ ਬਾਲ ਇਧਰਲੇ ਪਾਸੇ ਰੀਤ ਮਲਕਾਣੇ ਦਾ ਮੁੰਡਾ ਲਾਉਂਦਾ ਸ਼ਾਟ ਟਿਕਾਣੇ ਦਾ, ਰਨ ਕੇ 4 ਜੁੜ ਗਿਆ ਹੈ। ਖੇਡ ਦੇ ਕਰੇ ਮੈਦਾਨ ਵਿੱਚ ਆਹ ਮੁੰਡੇ ਆਂਢ ਗੁਆਂਢ ਪਿੰਡਾਂ ਰਿਹਾ ਹੈ, ਜੱਜਲ ਵੀ ਲਾਗੇ ਹੈ ਤੇ ਉਧਰਲੇ ਪਾਸੇ ਮਲਕਾਣਾ ਵੀ ਕਿਤੇ ਲਾਗੇ ਆ ਮੇਰੇ ਮਿੱਤਰੋ। ਹੱਦਾਂ ਸਰਹੱਦਾਂ ਭਿੜਦੀਆਂ ਪਿੰਡਾਂ ਦੀਆਂ, ਪਰ ਇਧਰਲੇ ਪਾਸੇ ਕਰੇ ਬਾਲ ਪਾਉਣ ਦੇ ਲਈ ਖਿਡਾਰੀ ਜਿਹੜਾ ਕਿ ਤਿਆਰ ਬਰ ਤਿਆਰ ਹੈ। ਖੇਡਿਆ ਸ਼ਾਟ ਇਧਰਲੇ ਪਾਸੇ, ਰਨ 6 ਰੋਡ ਤੇ ਹੈ। ਮੈਂ ਪਹਿਲਾਂ ਵੀ ਦੱਸਿਆ ਵੀ ਇਹ ਬਲੱਡ ਲਾਈਨ ਦਾ ਪਲੇਅਰ ਹੈ। ਇਹਦੇ ਪਾਪਾ ਜੀ ਨੇ ਬਹੁਤ ਤਕੜੀ ਕ੍ਰਿਕਟ ਖੇਡੀ ਤੇ ਮੁੰਡਾ ਵੀ ਕਹਿੰਦੇ ਕ੍ਰਿਕਟ ਦਾ ਜਿਹੜਾ ਕਿ ਸੁਪਰਸਟਾਰ ਹੈ। ਵੀ ਬਾਪ ਤਕੜਾ ਖੇਡਿਆ, ਪੁੱਤ ਦੀ ਚੜ੍ਹਤ ਬੜੀ, ਲਾਉਂਦਾ ਏ ਛੱਕੇ ਨਾਲ ਪੂਰੀ ਮੜਕ ਬਈ, ਲਾਉਂਦਾ ਏ ਛੱਕੇ ਨਾਲ ਪੂਰੀ ਮੜਕ ਬਈ। ਇਧਰਲੇ ਪਾਸੇ ਕਰੇ ਓਵਰ ਜਿਹੜਾ ਸਮਾਪਤੀ ਦੇ ਵੱਲ ਚਲਾ ਗਿਆ ਹੈ। ਸਕੋਰ ਬੋਲੇ ਦੀ ਕਿੰਨੇ? 38 ਹੋ ਗਿਆ ਜੀ।
ਚਾਰ ਹੀ ਹੈ।
ਸਾਊਂਡ ਵਾਲਾ ਗਿੱਲ ਜਿੱਥੇ ਆਵਾਜ਼ ਨੂੰ ਸੁਣਦਾ, ਜ਼ਰੂਰ ਸੰਪਰਕ ਬਣਾਵੇ ਮੇਰੇ ਨਾਲ। ਇਧਰਲੇ ਪਾਸੇ ਕਰੇ ਸ਼ਾਟ ਖੇਡਿਆ ਮੁੰਡੇ ਨੇ ਅੰਸ਼ੂਆ ਨੌਜਵਾਨ ਮਲਕਾਣੇ ਪਿੰਡ ਵਾਲਾ। ਅੰਗਰੇਜ਼ ਕਹਿੰਦੇ ਮੇਰੇ ਮਿੱਤਰੋ, ਅੱਜ ਕੱਲ੍ਹ ਵੱਡੀ ਮਿਹਨਤ ਕਰਾ ਰਿਹਾ ਬੱਚਿਆਂ ਨੂੰ। ਅੰਗਰੇਜ਼ ਟੀਮ ਵੀ ਅੱਜ ਕੱਲ੍ਹ ਚਰਚਾ ਦੇ ਵਿੱਚ ਹੈ। ਤਲਵੰਡੀ ਸਾਬੋ ਦਾ ਇਲਾਕਾ ਹੈ, ਬੜੀ ਇਤਿਹਾਸਕ ਧਰਤੀ ਹੈ। ਕਲਗੀ ਵਾਲੇ ਪਾਤਸ਼ਾਹ ਨੇ ਚਰਨ ਪਾਏ ਇਸ ਧਰਤੀ ਤੇ, ਗੱਲਾਂ ਹੋਈਆਂ ਹੈ।
ਤੁਸੀਂ ਦੋਸਤੋ ਆਨੰਦ ਮਾਣ ਰਹੇ ਹੋ ਕ੍ਰਿਕਟ ਮੈਚ ਮਲਕਾਣਾ ਤੇ ਜੱਜਲ ਦੀ ਟੀਮ।
ਮਲਕਾਣਾ ਤੇ ਲੱਖੇਵਾਲ, ਲੱਖੇਵਾਲ।
ਲੱਖੇਵਾਲ ਜੱਜਲ।
ਲੱਖੇਵਾਲ ਜੱਜਲ ਦਾ ਮੁੰਡਾ ਖੇਡਦਾ।
ਅੱਛਾ, ਜੱਜਲ ਦਾ ਮੁੰਡਾ ਖੇਡੀ ਜਾਂਦਾ। Okay, okay. ਇਹ ਦੋਸਤੋ ਬਠਿੰਡੇ ਜ਼ਿਲ੍ਹੇ ਦੇ ਪਿੰਡ ਬੁਰਜ ਦੇ ਵਿੱਚ ਹੋ ਰਹੇ ਨੇ ਕ੍ਰਿਕਟ ਦੇ ਟੂਰਨਾਮੈਂਟ, ਕ੍ਰਿਕਟ ਮੈਚ। ਦੇਖੋ ਦੋਸਤੋ, ਵੈਰੀ ਗੁੱਡ ਸ਼ਾਟ। ਲੋ ਜੀ, ਮੁੰਡੇ ਨੇ ਦੋ ਵਾਰੀ ਟਿਕਾ ਕੇ ਛੱਕੇ ਲਾਏ ਆ।
ਬਾਹਰ ਚੌਕਾ ਕਿ ਛੱਕਾ?
ਅੱਛਾ, 2 ਰਨ।
Very good shot, good shot. ਲੋ ਜੀ, ਰੀਤ 01 ਬੈਟਿੰਗ ਤੇ ਫੇਰ ਆ ਚੁੱਕਿਆ ਮੁੰਡਾ। Very good shot, good shot, good shot. Good ਆ ਬਾਈ, ਗੁੱਡ ਆ, ਗੁੱਡ ਆ ਰੀਸਿਆਂ, ਗੁੱਡ ਆ ਭਾਈ।
ਓਏ ਬੋਟਾ ਉਰੇ ਫੜਾ ਓਏ। ਆ ਫੜੀ। ਫੜਤਾ ਰੇ, ਉਹ ਆ ਗਿਆ।
Very good. ਓ ਰਨ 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 ਰਨ, ਲੈ ਗਏ ਬਾਈ ਇੱਕ ਰਨ।
ਬਾਲ ਜਿਹੜੀ ਕਹਿੰਦੇ ਨੋ ਚੁੱਕੀ ਇਧਰਲੇ ਪਾਸੇ ਖੇਡ ਮੈਦਾਨ ਵਿੱਚ ਫਰੀਅਰ ਦੇ ਇਸ਼ਾਰੇ ਜਿਹੜੇ ਕਰੇ ਹੋ ਚੁੱਕੇ ਆ। ਮੁੰਡਾ ਕਹਿੰਦੇ ਲੱਖੇ ਵਾਲ ਪਿੰਡ ਦਾ ਇਧਰਲੇ ਪਾਸੇ ਕਰੇ ਬਾਲ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਖੇਡ ਦੇ ਕਰੇ ਮੈਦਾਨ ਦੇ ਵਿੱਚ ਅੰਸ਼ੂ ਕਰੇ ਮਲਕਾਣੇ ਦੀ ਧਰਤੀ ਦਾ ਆਹ ਟੀਮ ਕਰੇ ਅੰਡਰ ਦੀ ਕਹਿੰਦੇ ਮੇਰੇ ਮਿੱਤਰੋ ਮੰਨੀ ਤੇ ਕਰੇ ਪਰਵੰਨੀ ਟੀਮ ਹੈ। ਉਧਰਲੇ ਪਾਸੇ ਕਰੇ ਖੋਖਰਾਂ ਦੇ ਸ਼ੀਰੇ ਦਾ ਕਹਿੰਦੇ ਕੱਲ ਬਰਥਡੇ ਰਿਹਾ ਹੈ ਤੇ ਮਾਲਕ ਤੰਦਰੁਸਤੀ ਬਖਸ਼ੇ ਭਰਾ ਸਾਡੇ ਨੂੰ, ਮਾਲਕ ਕਹਿੰਦੇ ਤਰੱਕੀਆਂ ਦੇਵੇ, ਜਲਦੀ ਠੀਕ ਹੋ ਕੇ ਸਾਡਾ ਵੀਰ ਇਹਨਾਂ ਗਰਾਊਂਡਾਂ ਦੀ ਕਰੇ ਫਿਰ ਤੋਂ ਜਿਹੜੀ ਉਹ ਸ਼ਾਨ ਬਣ ਜਾਵੇ। ਸ਼ੀਰੇ ਦਾ ਵੀ ਧੰਨਵਾਦ ਹੈ। ਪਰ ਇਧਰਲੇ ਪਾਸੇ ਓਵਰ ਦੀ ਕਰੇ ਸਮਾਪਤੀ ਹੋ ਚੁੱਕੀ ਹੈ। ਨਹੀਂ ਸੋਹਣਿਆ, ਕਿੰਨੇ ਓਵਰ ਕਿੰਨੇ ਹੋ ਗਏ? 3 ਓਵਰ, 3 ਓਵਰ 62, 3 ਓਵਰ ਦੇ 62 ਸਕੋਰ ਹੋ ਚੁੱਕੇ ਹੈ।
62।
ਉਰੇ ਲਿਆ ਗਿੱਲਾ ਓਏ, ਉਰੇ ਤਾਂ ਉਰੇ ਆ ਉਰੇ।
3 ਓਵਰ 62 ਰਨ ਹੋ ਚੁੱਕੇ ਆ ਜੀ। 5 ਓਵਰਾਂ ਦਾ ਮੈਚ ਹੈ ਦੋਸਤੋ। 3 over 62 run, 3 over 62 run.
62 ਵੀਰੇ 62। ਕੌਣ ਆ ਬਾਲਰ ਬਾਈ?
ਅਨਮੋਲ ਬੋਲਰ ਤੇ ਫਿਰ ਆ ਗਿਆ ਹੈ। ਓ good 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 good. ਤੁਹਾਡਾ ਲਾਈਵ ਹੀ ਚੱਲ ਰਿਹਾ?
ਲੈ।
ਮੈਂ YouTube ਤੇ ਚੈਨਲ ਬਣਾ ਰਿਹਾ।
ਅੱਛਾ, ਵੀਡੀਓ ਚੱਲੀ ਜਾਂਦਾ।
ਨਹੀਂ ਨਹੀਂ, ਵੀਡੀਓ ਬਣਾ ਰਹੇ, ਬਾਅਦ ਚ ਪਾਵਾਂਗੇ।
ਤੇ ਬਾਅਦ ਚ ਪਾਉਂਗਾ।
ਗੁੱਡ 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 ਸ਼ਾਟ ਲਾਇਆ ਮੁੰਡੇ ਨੇ।
ਇੱਕ ਰਹਿ ਗਈ। ਸ਼ਾਟ ਯਾਰ।
ਬਹੁਤ ਗੁੱਡ ਸ਼ਾਟ ਲਾਇਆ, ਸਿਕਸਰ।
80।
ਛੱਕਾ ਲਗਾ ਦਿਆ। ਗੁੱਡ ਸ਼ਾਟ ਲਗਾਇਆ।
ਜਵਾਕ ਨੂੰ। ਬਾਈ, ਕੀ ਨਾਂ ਬਾਲਰ ਦਾ? ਇਹ ਅਨਮੋਲ ਆ।
अनमोल बॉलिंग कर रहा है। गो कैच ਆਊਟ, ਆਊਟ ਹੋ ਚੁੱਕਾ ਹੈ ਬਾਲ ਆਪਣਾ ਬੈਟਸਮੈਨ ਆਊਟ ਹੋ ਗਿਆ। ਹਰਸ਼ ਬੈਟਸਮੈਨ ਆਊਟ।
ਬਾਈ, ਕੀ ਨਾਂ ਹੈਗਾ?
ਬਈ ਬਾਹਰੋਂ ਇਹਨਾਂ ਚ ਹੈ ਵੀਰੇ, ਬਾਹਰੋਂ ਇਹਨਾਂ ਚ। ਠੀਕ ਹੈ, ਠੀਕ ਹੈ ਬਈ, ਓਕੇ ਬਈ, ਓਕੇ। ਕੀ ਵੱਜਿਆ ਪਹਿਲੀ ਤੇ?
ਹੈਂ?
ਚੌਕਾ ਵੱਜਿਆ ਕਿ ਛੱਕਾ?
ਪਹਿਲੀ ਤੇ ਤਾਂ ਉਹ ਤੇਰਾ ਛੱਕਾ ਕੇ ਸਿਕਸ।
ਅੰਪਾਇਰ, ਪਹਿਲੀ ਤੇ ਕੀ ਵੱਜਿਆ ਸੀ, ਚੌਕਾ ਕਿ ਛੱਕਾ?
ਲਓ ਸਾਹਮਣੇ ਇਧਰਲੇ ਪਾਸੇ ਕਰੇ ਬਾਲ ਫੇਰ ਟਿਕਾਣੇ ਦੀ ਕਰੇ ਭਾਰਤੀ ਮੁੰਡੇ ਨੇ ਖੇਡਦੇ ਕਰੇ ਗਰਾਊਂਡ ਦੇ ਵਿੱਚ।
ਛੱਕਾ ਲਾਤਾ ਮੁੰਡੇ ਨੇ।
ਚੌਕਾ ਹੀ ਪਹਿਲੀ ਤੇ।
ਬੈਟ ਕਰਾ ਟੀਮਾਂ ਕਰੇ ਕਹਿੰਦੀਆਂ ਤੇ ਕਹਾਉਂਦੀਆਂ ਅੰਡਰ ਦੀਆਂ ਕਰੇ ਦੋ ਟੀਮਾਂ ਇੱਕ ਦੂਜੇ ਦੇ ਨਾਲ ਜਿਹੜੀਆਂ ਕਰੇ ਭਿੜਦੀਆਂ ਮੇਰੇ ਮਿੱਤਰੋ। ਮੁੰਡਾ ਕਹਿੰਦੇ ਲੱਖੇ ਵਾਲ ਪਿੰਡ ਦਾ ਖੇਡ ਦੇ ਮੈਦਾਨ ਵਿੱਚ ਇਧਰਲੇ ਪਾਸੇ ਬਾਲ ਪਾਉਣ ਦੇ ਲਈ ਕਰੇ ਤਿਆਰ ਬਰ ਤਿਆਰ ਆ ਖੇਡ ਦੇ ਗਰਾਊਂਡ ਦੇ ਵਿੱਚ। ਟੀਮਾਂ ਦੋਨੇ ਟੱਪ ਦੀਆਂ ਐ। ਪੈਂਦੀ ਬਾਲ ਖੇਡਦੇ ਕਰੇ ਮੈਦਾਨ ਵਿੱਚ ਇਧਰਲੇ ਪਾਸੇ ਵਾਈਡ ਦੇ ਇਸ਼ਾਰੇ ਜਿਹੜੇ ਕਰੇ ਹੋ ਚੁੱਕੇ ਆ। ਇਹ ਵੀ ਲਾਸਟ ਓਵਰ ਹੈ ਪਹਿਲੀ ਪਾਰੀ ਦਾ, ਲਾਸਟ ਓਵਰ ਹੈ ਪਹਿਲੀ ਪਾਰੀ ਦਾ।
ਓ
ਉਹ ਆ ਗਈ ਓਏ।
ਆਊਟ।
93 ਹੋ ਗਏ ਵੀਰੇ ਯਾਰ, ਇੱਕ ਬਾਲ ਰਹਿ ਗਈ ਹੈ। 93, 93।
ਦੋ ਆਊਟ ਕਰਤੇ ਮੁੰਡੇ ਨੇ ਨਾ, ਬੋਲਰ ਨੇ। ਬਸ ਲਓ ਜੀ ਦੋਸਤੋ, ਮੈਚ ਦੀ ਸਮਾਪਤੀ ਹੋ ਚੁੱਕੀ ਹੈ।
ਇੱਕ ਪਾਰੀ ਦੀ, ਇੱਕ ਪਾਰੀ ਦੀ ਸਮਾਪਤੀ ਹੋ ਗਈ।
ਇੱਕ ਪਾਰੀ ਦੀ ਸਮਾਪਤੀ ਹੋ ਚੁੱਕੀ ਹੈ, ਯਾਨੀ ਕਿ ਕੀ ਕਹਿੰਦੇ ਆ, ਇੱਕ ਪਾਰੀ ਦੀ ਸਮਾਪਤੀ ਹੋ ਚੁੱਕੀ ਹੈ।
94 ਟਾਰਗੇਟ ਆ ਬਈ।